ਇੱਕ ਡੀਆਈਜੀ ਰੋਪੜ ਰੇਂਜ ਦੇ ਮਿਸਟਰ ਪੁੱਲਰ ਉਹਨਾਂ ਨੂੰ ਸੀਬੀਆਈ ਗ੍ਰਿਫਤਾਰ ਕਰਦੀ ਆ ਔਰ ਜਦੋਂ ਸੀਬੀਆਈ ਗ੍ਰਿਫਤਾਰ ਕਰਦੀ ਆ ਉਹਦੇ ਵਿੱਚ ਕਿੱਡੇ ਵੱਡੇ ਖੁਲਾਸੇ ਹੁੰਦੇ ਨੇ ਮਤਲਬ ਕਿ 7.5 ਕਰੋੜ ਰੁਪਏ ਕੈਸ਼ ਬਰਾਮਦ ਹੁੰਦਾ 2.5 ਕਿਲੋ ਸੋਨਾ ਬਰਾਮਦ ਹੁੰਦਾ ਇਸ ਤੋਂ ਇਲਾਵਾ ਜੋ ਹਥਿਆਰ ਨੇ ਜਾਂ ਜੋ ਐਲਕੋਹਲ ਦੀਆਂ ਬੋਟਲਸ ਐ ਉਹ ਛੱਡ ਦਈਏ ਆਪਾਂ ਇੱਕ ਮਿੰਟ ਲਈ 50 ਦੇ ਕਰੀਬ ਉਹਨਾਂ ਦੀਆਂ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ ਸੀਬੀਆਈ ਨੇ ਹੁਣ ਤੁਸੀਂ ਅੰਦਾਜ਼ਾ ਲਾ ਲਓ ਅਗਰ ਆਪਾਂ ਇਸ ਨੂੰ ਕੈਲਕੂਲੇਟ ਕਰਾਂਗੇ ਇੱਕ ਕੱਲੀ ਜਿਹੜੀ ਕ腐ਸ਼ਨ ਹੈ ਇੱਕ ਅਫਸਰ ਦੀ ਇਹ ਅਪ੍ਰੋਕਸੀਮੇਟਲੀ ਜ਼ਿਆਦਾ ਨਹੀਂ ਤਾਂ 200 ਕਰੋੜ ਰੁਪਏ ਤੱਕ ਜਾਂਦੀ ਆ ਹੁਣ ਇੱਕ ਵਾਰ ਸੋਚੋ ਕਿ ਪੰਜਾਬ ਦੇ ਵਿੱਚ ਕਿੰਨੀ ਟੌਪ ਹੈਵੀ ਬਿਊਰੋਕ੍ਰੇਸੀ ਆ ਟੌਪ ਹੈਵੀ ਪੁਲਿਸ ਆ ਪੰਜਾਬ 'ਚ ਇਸ ਵਕਤ 12 ਦੇ ਕਰੀਬ ਇੱਕ ਦਰਜਨ ਦੇ ਕਰੀਬ ਡੀਜੀਪੀ ਸਕੇਲ ਦੇ ਅਫਸਰਸ ਪੋਸਟਡ ਨੇ 12 ਡੀਜੀਪੀਸ ਕਈ ਦਰਜਨ ਏਡੀਜੀਪੀਸ ਕੁਝ ਸੈਂਕੜੇ ਦੇ ਲਾਗੇ ਆਈਜੀਪੀ ਔਰ ਫਿਰ ਥੱਲੇ ਡੀਆਈਜੀਸ 23 ਜ਼ਿਲ੍ਹਿਆਂ ਦੇ ਐਸਐਸਪੀ ਫਿਰ ਇੱਕ ਪੂਰਾ ਪੈਰਾ ਫੋਨਿਲੀਆ ਥੱਲੇ ਐਸਪੀ ਹੈਡਕੁਆਟਰ ਐਸਪੀ ਬੀਆਈਓ ਬੀਓਆਈ ਐਸਪੀ ਫਲਾਨਾ ਐਸਪੀ ਫਲਾਨਾ ਫਿਰ ਸਬਡਿਵੀਜ਼ਨਾਂ ਲਗਭਗ 200 ਦੇ ਕਰੀਬ ਸਬਡਿਵੀਜ਼ਨ ਆ ਫਿਰ 200 ਡੀਐਸਪੀ ਜਿਹੜਾ ਫੀਲਡ ਪੋਸਟਿੰਗ ਇੰਜੋਏ ਕਰ ਰਿਹਾ ਫਿਰ ਆਲਮੋਸਟ 500 ਦੇ ਕਰੀਬ ਪੁਲਿਸ ਸਟੇਸ਼ਨਸ ਇਹ ਤਾਂ ਹੋ ਗਈ ਪੁਲਿਸ ਦਾ ਆਮਲਾ ਹੁਣ ਤੁਸੀਂ ਅੰਦਾਜ਼ਾ ਲਾ ਲਓ ਜੇ ਇੱਕ ਡੀਆਈਜੀ ਕੋ ਐਡੇ ਵੱਡੇ ਪਦਰ ਦੇ ਉੱਤੇ ਆ ਪ੍ਰਾਪਰਟੀ ਤੇ ਨਗਦੀ ਤੇ ਸੋਨਾ ਬਰਾਮਦ ਹੋਇਆ ਅਗਰ ਸਾਰੀ ਪੁਲਿਸ ਦੀ ਕਿਤੇ ਫੇਰ ਜਾਂਚ ਹੋਵੇ ਤਾਂ ਕਿੱਥੇ ਗੱਲ ਜਾ ਕੇ ਪਹੁੰਚੇਗੀ ਫਿਰ ਆਜੋ ਤੁਸੀਂ ਸਿਵਲ ਬਿਊਰੋਕ੍ਰੇਸੀ ਪਟਵਾਰੀ ਤੋਂ ਲੈ ਕੇ ਚੀਫ ਸਕੱਟਰੀ ਤੱਕ ਕਿੰਨੇ ਡੀਸੀ ਤਾਇਨਾਤ ਨੇ ਕਿੰਨੇ ਏਡੀਸੀ ਨੇ ਕਿੰਨੇ ਐਸਟੀਐਮਸ ਨੇ ਔਰ ਇਹ ਜੇ ਅਫਸਰ ਸ਼ਾਇਦ ਹੀ ਆਪਾਂ ਚਲੋ ਇਹਨਾਂ ਵਿੱਚ ਕੁਝ ਇਮਾਨਦਾਰ ਵੀ ਹੋਣਗੇ ਮੈਂ ਸਾਰਿਆਂ ਨੂੰ ਬਲੇਮ ਨਹੀਂ ਕਰਦਾ ਬਟ ਮੋਤੇ ਮੋٹے ਤੌਰ ਤੇ ਆਪਣੀਆਂ ਇੰਪੋਰਟੈਂਟ ਪੋਸਟਿੰਗਸ ਹਾਸਲ ਕਰਨ ਲਈ ਚੰਗੀ ਟਰਾਂਸਫਰ ਚੰਗੇ ਥਾਂ ਤੇ ਤਾਇਨਾਤ ਹੋਣ ਲਈ ਬਹੁਤ ਪੈਸਾ ਖਰਚਾ ਜਾ ਰਿਹਾ ਹੁਣ ਤੁਹਾਨੂੰ ਕੀ ਲੱਗਦਾ ਕਿ ਭਗਵੰਤ ਮਾਨ ਨੂੰ ਤੇ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਇਹਨਾਂ ਦੀ ਪੁਲਿਸ ਨੂੰ ਕੁਝ ਨਹੀਂ ਪਤਾ ਸੀਗਾ ਇੱਕ ਡੀਆਈਜੀ ਨੇੜੇ ਚੰਡੀਗੜ੍ਹ ਦੇ ਐਡੇ ਵੱਡੇ ਪੱਧਰ ਦੇ ਉੱਤੇ ਲੋਕਾਂ ਨੂੰ ਬਲੈਕਮੇਲ ਕਰ ਰਿਆ ਸੀ ਐਡੇ ਵੱਡੇ ਪੱਧਰ ਦੇ ਉੱਤੇ ਜਾਇਦਾਦ ਬਣਾ ਰਿਆ ਸੀਗਾ ਤੇ ਪੰਜਾਬ ਸਰਕਾਰ ਨੂੰ ਪਤਾ ਹੀ ਨਾ ਹੋਵੇ ਇਹ ਗੱਲ ਗਲਤ ਹੈ ਅਸਲ 'ਚ ਕੀ ਹੈ ਕਿ ਅੱਜ ਪੰਜਾਬ ਦੇ ਵਿੱਚ ਜੇ ਤੁਸੀਂ ਕਿਸੇ ਇੰਪੋਰਟੈਂਟ ਪੋਜੀਸ਼ਨ ਤੇ ਪੋਸਟ ਹੋਣਾ ਚਾਹੁੰਦੇ ਆ ਚਾਹੇ ਪੁਲਿਸ ਦੀ ਤੇ ਚਾਹੇ ਕੋਈ ਡੀਸੀ ਤੇ ਸਿਵਲ ਐਡਮਿਨਿਸਟ੍ਰੇਸ਼ਨ ਦੀ ਬਹੁਤ ਵੱਡੇ ਪੈਸੇ ਤੁਹਾਨੂੰ ਅਦਾ ਕਰਨੇ ਪੈਂਦੇ ਤੇ ਲੈ ਰਹੇ ਨੇ ਦਿੱਲੀ ਵਾਲੇ ਪੂਰਾ ਦੁਕਾਨਦਾਰੀ ਚੱਲ ਰਹੀ ਆ ਹਾਲੇ ਮੈਂ ਭੁੱਲ ਗਿਆ ਕਿ ਕਮਿਸ਼ਨਰ ਵੀ ਲੱਗੇ ਨੇ ਪੰਜਾਬ ਦੇ ਵਿੱਚ ਤਿੰਨ ਇੱਕ ਇੱਕ ਇੰਪੋਰਟੈਂਟ ਪੋਜੀਸ਼ਨ ਲੈਣ ਵਾਸਤੇ ਜੋ ਚਰਚਾ ਹੈ ਔਰ ਗਲਤ ਨਹੀਂ ਹੁੰਦੀ ਚਰਚਾ ਆਲਮੋਸਟ 5-5 ਕਰੋੜ ਰੁਪਇਆ ਅਗਰ ਤੁਸੀਂ ਕਮਿਸ਼ਨਰ ਤਾਇਨਾਤ ਹੋਣਾ 5 ਕਰੋੜ ਰੁਪਇਆ ਤੁਹਾਨੂੰ ਉੱਥੇ ਦਿੱਲੀ ਵਿੱਚ ਪੂਰੇ ਬੈਗ ਭਰ ਕੇ ਉੱਥੇ ਦੇਣੇ ਪੈਂਦੇ ਨੇ ਲਾਈਕਵਾਇਸ ਸਿਵਲ ਐਡਮਿਨਿਸਟ੍ਰੇਸ਼ਨ ਮੈਨੂੰ ਲੱਗਦਾ ਵਾ ਕਿ ਜੇ ਸਾਰੀ ਅਫਸਰਸ਼ਾਹੀ ਦੀ ਹੀ ਭ੍ਰਿਸ਼ਟਾਚਾਰ ਨੂੰ ਨੱਥ ਪਾਈ ਜਾਵੇ ਤਾਂ ਜਿਹੜਾ 4 ਲੱਖ ਕਰੋੜ ਰੁਪਏ ਦਾ ਕਰਜ਼ਾ ਵਾ ਇਹਦਾ ਨੇੜੇ-ਤੇੜੇ ਇਹੀ ਲਈ ਬੈਠੇ ਨਿਕਲੇ ਇਸ ਤੋਂ ਇਲਾਵਾ ਜਿਹੜੀ ਪੋਲੀਟੀਕਲ ਜਮਾਤ ਵਿਸ਼ਠਾਚਾਰ ਕਰ ਰਹੀ ਆ ਜੋ ਪ੍ਰਤਾਪ ਬਾਜਵਾ ਨੇ ਲੀਡਰ ਆਫ ਆਪੋਜੀਸ਼ਨ ਨੇ ਉਂਗਲ ਕਰਕੇ ਕਿਹਾ ਹਰਪਾਲ ਚੀਮਾ ਨੂੰ ਕਿ ਤੂੰ ਇੱਕ-ਇੱਕ ਡਿਸਟਿਲਰੀ ਤੋਂ ਹਰ ਮਹੀਨੇ ਸਵਾ ਕਰੋੜ ਰੁਪਏ ਲੈਣਾ ਤੇ 35 ਤੋਂ 40 ਡਿਸਟਿਲਰੀਜ਼ ਨੇ ਮਤਲਬ ਇੱਕ ਸਿਰਫ ਇੱਕ ਛੋਟੇ ਜਿਹੇ ਡਿਪਾਰਟ ਐਕਸਾਈਜ਼ ਡਿਪਾਰਟਮੈਂਟ ਦੇ ਇੱਕ ਹਿੱਸੇ 'ਚੋਂ ਹਰਪਾਲ ਚੀਮਾ ਜਿਹੜਾ ਹੈ ਉਹ ਜ਼ਿਆਦਾ ਨਹੀਂ ਤਾਂ 25-30 ਕਰੋੜ ਰੁਪਏ ਰਿਸ਼ਵਤ ਲੈ ਰਿਹਾ ਵਾ ਔਰ ਇਹੋ ਲੋਵਾ ਜਿਹੜਾ ਹੁਣ ਰੋਲਾ ਪੈ ਰਿਹਾ ਜਿਹੜਾ ਇਹ ਬੰਦਾ ਫੜਿਆ ਗਿਆ ਨਾ ਸਕ੍ਰੈਪ ਡੀਲਰ ਆਕਾਸ਼ ਪੱਟਾ ਇਹ ਤਾਂ ਐਵੇਂ ਟਿਪ ਆਫ ਦੀ ਆਈਸਬਰਗ ਕਹਿੰਦੇ ਹੁੰਦੇ ਟਿਪ ਆਫ ਦੀ ਆਈਸਬਰਗ ਸਮੁੰਦਰ ਚ ਹੁੰਦਾ ਨਾ ਜਿਹੜੇ ਸਮੁੰਦਰ ਚ ਬਰਫ਼ ਦੇ ਪਹਾੜ ਉਹ ਇੱਕ ਐਵੇਂ ਮਾੜੀ ਜਿਹੀ ਛਿਲੜ ਪੂਰੀ ਗਈ ਆ ਤੇ ਉਸ ਨੇ ਦੱਸਿਆ ਉਹਦੇ ਖੁਲਾਸਿਆਂ ਮੁਤਾਬਕ ਕਿੰਨਾ ਵੱਡਾ ਕੰਮ ਮੰਡੀ ਗੋਬਿੰਦਗੜ ਦਾ ਸਾਰੀਆਂ ਫੇਕ ਪਾਸੇ ਬਣ ਰਹੇ ਨੇ ਸਾਰੀਆਂ ਫੇਕ ਬਿਲਟੀਆਂ ਕ੍ਰੀਏਟ ਕੀਤੀਆਂ ਗਿਆ ਸਰਕਾਰ ਵੱਲੋਂ ਕਿ ਆ ਜਿਹੜੇ ਸਾਡੇ ਬੰਦੇ ਨੇ ਸਹੇਤੇ ਨੇ ਇਹਨਾਂ ਦੇ ਕਿਸੇ ਟਰੱਕ ਨੂੰ ਕਿਸੇ ਸਕ੍ਰੈਪ ਨੂੰ ਕਿਸੇ ਲੋਹੇ ਦੇ ਸਮਾਨ ਨੂੰ ਤੁਸੀਂ ਰੋਕਣਾ ਨਹੀਂਗਾ ਸਾਰਾ ਕੁਝ ਸਾਰੇ ਵਿਭਾਗ ਨੂੰ ਬਤਾਵਾ ਲੇਕਿਨ ਲਾਇਕਸਾਈਜ਼ੈਂਟ ਟੈਕਸੇਸ਼ਨ ਚੋਂ ਕੁਝ ਸੈਂਕੜੇ ਕਰੋੜ ਰੁਪਏ ਦੀ ਭ੍ਰਿਸ਼ਟਾਚਾਰਤਾ ਹਰ ਮਹੀਨੇ ਕੱਲੇ ਇੱਕ ਡਿਪਾਰਟਮੈਂਟ ਚ ਹੋ ਰਹੀ ਆ ਇਸ ਤੋਂ ਫਿਰ ਅੱਗੇ ਮਾਈਨਿੰਗ ਦਾ ਚਲਜੋ ਕਿਵੇਂ ਬਲਾਤਕਾਰ ਹੋਇਆ ਪੰਜਾਬ ਦਾ ਇਸ ਤੋਂ ਅੱਗੇ ਫਿਰ ਤੁਸੀਂ ਹੋਰ ਰੈਵਨਿਊ ਡਿਪਾਰਟਮੈਂਟ ਚਲਜੋ ਤਹਿਸੀਲਦਾਰ ਲਿਸਟ ਬਣਾਈ ਸੀ ਨਾ ਤਹਿਸੀਲਦਾਰਾਂ ਦੀ ਕਿ ਆ 35 40 ਤਹਿਸੀਲਦਾਰ ਬੜੇ ਕਰਾਪਟ ਨੇ ਉਹਨਾਂ ਦੇ ਖਿਲਾਫ ਤੋਂ ਕੋਈ ਐਕਸ਼ਨ ਹੋਇਆ ਨਹੀਂਗਾ ਉਹੀ ਦੁਬਾਰਾ ਲਾ ਦਿੱਤੇ ਕਿ ਇਹ ਨੇ ਫਿਰ ਦੁਬਾਰਾ ਕਿ ਉਹ ਦੁੱਧ ਤੋਤੇ ਹੋ ਗਏ ਨੇ ਇਸ ਲਈ ਮੈਂ ਤਾਂ ਕਹਿਣਾ ਚਾਹੁੰਦਾ ਕਿ ਜਿਹੜਾ ਇਹਨਾਂ ਦਾ ਕੱਟੜ ਇਮਾਨਦਾਰੀ ਦਾ ਫੱਟਾ ਸੀਗਾ ਉਹ ਢਹਿ ਢੇਰੀ ਹੋ ਗਿਆ ਤੈਸ਼ ਨੈਸ਼ ਹੋ ਗਿਆ ਵਾ ਔਰ ਅੱਜ ਨਹੀਂ ਤੈਸ਼ ਨੈਸ਼ ਹੋਇਆ ਜਿਹੜੇ ਬੰਦੇ ਇੰਟੈਲੀਜੈਂਟ ਨੇ ਸਮਝਦਾਰ ਨੇ ਜੋ ਮੀਡੀਆ ਪੰਜਾਬ ਦਾ ਜਿਹੜਾ ਆਰਗੇਨਿਕ ਹੈ ਚੰਗਾ ਇੰਡੀਪੈਂਡੈਂਟ ਉਹਨੇ ਬਹੁਤ ਖੁਲਾਸੇ ਕੀਤੇ ਨੇ 2000 ਕਰੋੜ ਰੁਪਏ ਦਾ ਸ਼ਰਾਬ ਘੁਟਾਲਾ ਹੋਵੇ ਤੇ ਇਮਾਨਦਾਰ ਕਹੀ ਜਾਣਾ ਆਪਣੇ ਆਪ ਨੂੰ 2000 ਕਰੋੜ ਰੁਪਏ ਦਾ ਕਲਾਸਰੂਮ ਘੁਟਾਲਾ ਹੋਵੇ ਤੇ ਇਹ ਇਮਾਨਦਾਰ ਕਹੀ ਜਾਣਾ ਆਪਣੇ ਆਪ ਨੂੰ ਔਰ ਇਹ 1.5 ਸ ਜਮਾਨਤਾਂ ਇਹਨਾਂ ਦੀਆਂ ਜਾ ਕੇ ਸੁਪਰੀਮ ਕੋਰਟ ਚੋਂ ਨੱਕ ਰਗੜ ਰਗੜ ਕੇ ਡੇਢ ਡੇਢ ਸਾਲ ਬਾਅਦ ਇਹਨਾਂ ਦੀਆਂ ਜਮਾਨਤਾਂ ਹੋਈਆਂ ਹੁਣ ਤੇ ਇਹ ਆਪਣੇ ਆਪ ਨੂੰ ਇੱਕ ਟੱਟੜ ਇਮਾਨਦਾਰ ਕਹਿੰਦੇ ਨੇ ਮੇਰਾ ਮੰਨਣਾ ਵਾ ਕਿ ਸਾਰਾ ਐਨ ਪੂਰੀ ਤਰ੍ਹਾਂ ਕਿਓ ਖਿਚੜੀ ਮਿਲੀ ਭੁਗਤ ਦੇ ਨਾਲ ਪੰਜਾਬ ਨੂੰ ਲੁੱਟਿਆ ਜਾ ਰਿਹਾ ਮੇਰੇ ਵੀਰੋ ਇਹਨਾਂ ਨੂੰ ਪਤਾ ਆ ਕਿ ਹੁਣ ਸਾਡਾ ਅਖੀਰਲਾ 1 ਸਾਲ ਰਹਿ ਗਿਆ ਅਕਸਰ ਸਰਵੇ ਸਰਵੇ ਇੰਟੈਲੀਜੈਂਸ ਸਾਰਾ ਪਤਾ ਹੁੰਦਾ ਗਵਰਨਮੈਂਟ ਨੂੰ ਕਿ ਸਾਡੀ ਹੁਣ ਵਾਰੀ ਗਾਂ ਨਹੀਂ ਲੱਗਣੀ ਤੇ ਦੋਨਾਂ ਹੱਥਾਂ ਨਾਲ ਲੁੱਟ ਕੇ ਪੰਜਾਬ ਨੂੰ ਲੈ ਜਾਓ ਲੁੱਟ ਕੇ ਤਾਂ ਇਹਨਾਂ ਨੇ ਲੈਂਡ ਪੂਲਿੰਗ ਚੋਂ ਵੀ ਲੈ ਕੇ ਜਾਣਾ ਸੀਗਾ ਉਹ ਤਾਂ ਖੈਰ 1.2 ਕੋਰਡ ਰੁਪਏ ਦੀ ਰਿਸ਼ਵਤ ਖੋਰੀ ਸੀ ਜਿਹੜੀ ਆਪਾਂ ਪੰਜਾਬ ਦੇ ਲੋਕਾਂ ਨੇ ਬਹਾਦਰ ਲੋਕਾਂ ਨੇ ਤੁਸੀਂ ਸਾਰਿਆਂ ਨੇ ਲੜ ਕੇ ਬਹੁਤ ਮਿਹਨਤ ਕਰਕੇ ਬਚਾਈ। ਅੱਛਾ ਮੈਂ ਚੌਕਸੀ ਵਿਭਾਗ ਬਾਰੇ ਪੁੱਛਣਾ ਚਾਹੁੰਦਾ ਵਿਜੀਲੈਂਸ ਬਿਊਰੋ ਕਿੱਥੇ ਸੀ ਵਿਜੀਲੈਂਸ ਬਿਊਰੋ ਜੀ? ਵਿਜੀਲੈਂਸ ਬਿਊਰੋ ਦਾ ਕੰਮ ਕੀ ਆ? ਕਿ ਉਹ ਪੰਜਾਬ ਦੇ ਵਿੱਚ ਅਫਸਰशाही ਦੇ ਵਿੱਚ ਦੇਖੇ ਕਿਤੇ ਕੋਈ ਭ੍ਰਿਸ਼ਟਾਚਾਰਤਾ ਨਹੀਂ ਹੋ ਰਹਾ ਪਰ ਪਰ ਵਿਜੀਲੈਂਸ ਨੂੰ ਵਰਤਿਆ ਤਾਂ ਜਾ ਰਿਹਾ ਆਪਣੇ ਸਿਆਸੀ ਵਿਰੋਧੀਆਂ ਦੇ ਖਿਲਾਫ ਖੈਰੇ ਨੂੰ ਚੱਕ ਲੋ। ਉਹ ਖੈਰਾ ਤਾਂ ਸਿਰਫ ਐਮ.ਐਲ.ਏ ਰਿਹਾ ਵਾ। ਔਰ ਖੈਰੇ ਦੇ ਤੁਸੀਂ ਜਿੰਨੀ ਡੂੰਘਾਈ ਤੱਕ ਜਾਂਚ ਕਰ ਸਕਦੇ ਸੀਗੇ ਪਿਛਲੇ 3.5 ਕੀੜੀ ਤੱਕ ਪਹੁੰਚੇ ਹੋ ਤੁਸੀਂ ਜਦੋਂ ਤੁਹਾਨੂੰ ਨਹੀਂ ਕੁਝ ਮਿਲਦਾ ਤੁਸੀਂ ਤੁਥਮੁਥ ਕਰਕੇ ਐਫ ਆਈ ਆਰ ਦੇਣਾ ਚਾਹੁੰਦੇ ਹੋ ਮੇਰੇ ਵੀਰੋ ਪੰਜਾਬ ਦੇ ਲੋਕੋ ਸਮਝੋ ਅੱਛੀ ਤਰ੍ਹਾਂ ਜਿੰਨੇ ਪਰਚੇ ਦਰਜ ਕੀਤੇ ਬਿਜ਼ਨਸ ਬਿਊਰੋ ਨੇ ਪੰਜਾਬ ਦੇ ਵਿੱਚ ਆ ਕਰਪਸ਼ਨ ਦੇ ਭ੍ਰਿਸ਼ਟਾਚਾਰ ਦੇ ਕਿਸੇ ਨੂੰ ਕੋਈ ਛਰੀਟ ਆਈ ਹੈ ਕਿਸੇ ਦਾ ਕੋਈ ਮੁਕਦਮਾ ਸਿਰੇ ਤੇ ਚੜਨਾ ਵਾ ਵਿਕਰਮ ਜੀਠੇ ਦਾ 200 ਗੁਵਾ ਰੱਖਿਆ 15 ਸਾਲ ਜਿਹੜੀ ਉਹਦੀ ਟ੍ਰਾਇਲ ਖਤਮ ਹੋ ਸਕਦੀ ਇਹਨਾਂ ਦਾ ਮਨਸ਼ਾ ਹੀ ਨਹੀਂ ਕਿ ਅਸੀਂ ਕਿਸੇ ਟ੍ਰਾਇਲ ਖਤਮ ਕਰੀਏ ਕਿਸੇ ਕਰਪਟ ਬੰਦੇ ਨੂੰ ਸਜ਼ਾ ଦਵਾ ਕੇ ਉਹਦੇ ਪੈਸੇ ਜਿਹੜੇ ਰਿਕਵਰ ਕਰਕੇ ਖਜ਼ਾਨੇ 'ਚ ਪਾਈਏ ਇੱਕ ਦੁੱਕੀ ਪੰਛੀ ਦੁੱਕ ਜਮਾ ਕਰਾਈ ਕਿ ਭਗਵੰਤਪਾਨ ਨੇ ਪਿਛਲੇ 3.5 ਸਾਲ ਇਹਨਾਂ ਦਾ ਮਕਸਦ ਹੁੰਦਾ ਕਿ ਇੱਕ ਐਫਆਈਆਰ ਕਰੋ ਬੰਦੇ ਨੂੰ ਫੜ ਕੇ ਅੰਦਰ ਦੇ ਦਿਓ ਆਪੇ ਹੀ 3-4 ਮਹੀਨੇ ਉਹ ਰਗੜੇ ਖਾਂਦਾ ਰਹੂਗਾ ਪਹਿਲਾਂ ਥੱਲਿਓ ਜਮਾਨਤ ਨਹੀਂ ਹੁੰਦੀ ਅੱਜਕੱਲ ਕੋਈ ਦੰਦਾ ਨਹੀਂ ਛੇਤੀ ਦੇ ਕੇ ਲੋਅਰ ਕੋਰਟ ਚ ਡਰੇ ਹੋਏ ਨੇ ਸਾਰੇ ਕਈ ਵਾਰ ਹਾਈ ਕੋਰਟ ਚ ਨਹੀਂ ਹੁੰਦੀ ਜਾਂ ਹਾਈ ਕੋਰਟ ਚ ਹੁੰਦੀ ਤਾਂ 3-4 ਮਹੀਨੇ ਇੱਕ ਆਦਮੀ ਨੂੰ ਖੱਜਲ ਖਰਾਬ ਤਾਂ ਕਰਕੇ ਮੈਂ ਆਪਣੇ ਆਪ ਦਾ ਬਚਾਓ ਕਰ ਰਿਹਾ ਕੱਲ ਭਗਵੰਤਪਾਨ ਉੱਥੇ ਕਹਿ ਰਿਹਾ ਐਰਾ ਗੈਰਾ ਨੱਥੂ ਖੈਰਾ ਉਹ ਲੱਖ ਲਾਨ ਤਿਆਰ ਭਗਵੰਤ ਇਹਦਾ ਸਾਨੂੰ ਪਤਾ ਕਿ ਤੂੰ ਸਿਰ ਤੇ ਟੋਪੀ ਰੱਖਦਾ ਇਹ ਵੀ ਪਤਾ ਇਹ ਵੀ ਪਤਾ ਕਿ ਤੈਨੂੰ ਕੋਈ ਸਿੱਖ ਧਰਮ ਵਿੱਚ ਵਿਸ਼ਵਾਸ ਨਹੀਂ ਨਾ ਤੂੰ ਕੋਈ ਸਿੱਖ ਧਰਮ ਪੜਿਆ ਐਰਾ ਗੈਰਾ ਨੱਥੂ ਖਹਿਰਾ ਮੈਂ ਪਹਿਲਾਂ ਐਕਸਪਲੇਨ ਕਰ ਚੁੱਕਿਆ ਬਹੁਤ ਮਹੱਤਵਪੂਰਨ ਕੁਰਬਾਨੀ ਸੀ ਨੱਥਾ ਖਹਿਰਾ ਦੀ ਜਿਹਨੇ ਸੁੱਖਾ ਸਿੰਘ ਮਹਤਾਬ ਸਿੰਘ ਜਿਨ੍ਹਾਂ ਨੇ ਰੰਗ ਮੱਛੇ ਰੰਗੜ ਦਾ ਸਿਰ ਵੱਢਿਆ ਵੱਢਿਆ ਸੀ ਦਰਬਾਰ ਸਾਹਿਬ ਵਿੱਚ ਬਦਫੈਲੀਆਂ ਕਰਨ ਲਈ ਜਦੋਂ ਮੁਗਲ ਫੌਜਾਂ ਦੇ ਪਿੱਛੇ ਚੜੀਆਂ ਤੇ ਨੱਥੇ ਖਹਿਰੇ ਨੇ ਮਹਤਾਬ ਸਿੰਘ ਦੇ 8-10 ਸਾਲ ਦੇ ਬੱਚੇ ਨੂੰ ਬਚਾ ਕੇ ਆਪਣੇ ਪਰਿਵਾਰ ਦੀ ਕੁਰਬਾਨੀ ਦਿੱਤੀ ਸੀ ਇਹਨੂੰ ਕਹਿੰਦੇ ਨੇ ਐਰਾ ਗੈਰਾ ਨਥੂ ਖੈਰਾ ਜਾਂ ਤੂੰ ਸਾਡੇ ਦੇ ਵਰਤਦਾ ਨਾ ਕਿ ਅਸੀਂ ਫੜ ਕੇ ਅੰਦਰ ਦੇ ਦੇ ਨੇ ਜੋ ਤੁਸੀਂ ਕਰਨਾ ਕਰ ਸਕਦੇ ਹੋ ਜੇਲ ਅਕਸਰ ਜੇਲਾਂ 'ਚ ਬੰਦੇ ਜੇਲਾ 'ਚ ਬੰਦੇ ਰਹਿੰਦੇ ਨੇ ਇਸ ਗੱਲ ਦੀ ਚਿੰਤਾ ਨਹੀਂ ਪਰ ਐਵੇਂ ਬਿਨਾ ਵਜਾ ਝੂਠੇ ਬਗਦਮਿਆਂ ਵਿੱਚ ਅੱਗੇ ਤੁਸੀਂ ਮੈਨੂੰ ਫੜ ਕੇ ਅੰਦਰ ਦਿੱਤਾ 9 ਸਾਲ ਪੁਰਾਣੇ ਕੇਸ ਵਿੱਚ ਮੈਨੂੰ 4-5 ਮਹੀਨੇ ਜੇਲ ਵਿੱਚ ਰੱਖਿਆ 5 ਮੁਕਦਮੇ ਤੁਸੀਂ ਮੇਰੇ ਤੇ ਫਾਈਲ ਕੀਤੇ ਹੋਏ ਨੇ ਪੰਜਵਾਂ ਮੁਕਦਮਾ ਉਸ ਦਿਨ ਕੀਤਾ ਜਦੋਂ ਹਾਈ ਕੋਰਟ ਮੈਨੂੰ ਬੇਲ ਦੇ ਰਹੀ ਸੀ ਸੋ ਕੀ ਆਪਣਾ ਬਚਾਅ ਕਰਨਾ ਕੋਈ ਗਲਤ ਗੱਲ ਹੈਗੀ ਆ ਮੈਂ ਆਪਣੇ ਊਸੂਲਾਂ ਤੇ ਪੰਜਾਬ ਦੇ ਹੱਕ ਵਿੱਚ ਹਰ ਵਕਤ ਖੜਾ ਆਂ अच्छा चुभदे क्यों मेरे नाल मेरे वीरो क्योंकि उपोजिशन, उपोजिशन, आप ਤੁਸੀਂ ਦੇਖੋਗੇ ਕਿ ਮੈਨੂੰ ਇੱਕ ਅੱਲ ਦਾ ਗਿਲਾ ਕਹਿ ਰੋ ਰੰਜ ਕਹਿ ਲੋ ਕੋਈ ਮੇਨਸਟ੍ਰੀਮ ਆਪੋਜੀਸ਼ਨ ਸਾਰੀ ਆਪੋਜੀਸ਼ਨ ਜਿਹੜਾ ਸੀਬੀਆਈ ਨੇ ਪਰਚਾ ਦਰਜ ਕੀਤਾ ਇਹਦੇ ਤੇ ਬੁੱਲਿਆ ਕੋਈ ਨਹੀਂਗਾ ਯਾਰ ਮਤਲਬ ਇਹਨਾਂ ਨੂੰ ਕੋਈ ਇਹ ਮੁੱਦਾ ਨਜ਼ਰ ਹੀ ਨਹੀਂ ਆਇਆ ਇਹਦਾ ਮਤਲਬ ਡਰਦੇ ਨੇ ਪੁਲਿਸ ਤੋਂ ਤਾਈਓ ਮੈਂ ਕਹਿੰਨਾ ਕਿ ਪੁਲਿਸ ਸਟੇਟ ਹੈ ਤਾਈਓ ਖੇਰੇ ਦੇ ਪਿੱਛੇ ਪੁਲਿਸ ਦੁਬਾਰਾ ਦੁਬਾਰਾ ਚੜਦੀ ਆ ਤੇ ਕਿਸੇ ਤਰੀਕੇ ਨਾਲ ਇਹਦਾ ਮੂੰਹ ਬੰਦ ਕਰਾਇਆ ਜਾਵੇ ਇਹ ਸਾਰੀ ਮਸ਼ੀਨਰੀ ਅਮਲਾ ਜਿਹੜਾ ਰੱਖਿਆ ਵਾ ਇਹ ਆਪਣੇ ਵਿਰੋਧੀਆਂ ਨੂੰ ਡਰਾਉਣ ਵਾਸਤੇ ਆ ਇਹ ਕੋਈ ਚੌਕਸੀਪਾ ਪਾ ਕੇ ਕਿਸੇ ਨੂੰ ਫੜਨ ਵਾਸਤੇ ਨਹੀਂ ਗਾ ਕੋਈ ਤੁਹਾਡੇ ਪੈਸੇ ਰਿਕਵਰ ਕਰਨ ਵਾਸਤੇ ਨਹੀਂ ਭ੍ਰਿਸ਼ਟਾਚਾਰਤਾ ਨੰਗਾ ਨਾਚ ਹੋ ਰਿਆ ਪੰਜਾਬ ਦੇ ਵਿੱਚ ਆ ਸਾਰੇ ਥਾਣਿਆਂ 'ਚ ਸਾਰੇ ਤਹਿਸੀਲਾਂ ਦੇ ਵਿੱਚ ਸਾਰੇ ਤੁਸੀਂ ਤਾਂ ਰੋਜ਼ ਜਾਂਦੇ ਤੁਹਾਡਾ ਤਾਂ ਤੁਸੀਂ ਤਾਂ ਉੱਥੇ ਆਪ ਤੁਹਾਡੀ ਤਾਂ ਹੱਡ ਬੀਤੀ ਆ ਮੇਰੇ ਹਲਕੇ ਦੇ ਵਿੱਚ ਇੰਨੇ ਝੂਠੇ ਪਰਚੇ ਕੱਲ ਪਰਸੋ ਇੱਕ ਜੋਬਨਪ੍ਰੀਤ ਸਿੰਘ ਇੱਕ ਸਾਡਾ ਹੋਣ ਹਾਰ ਨੌਜਵਾਨ ਪਿੰਡ ਚੱਕੋ ਕੀ ਦਾ ਉਹਦੇ ਤੇ ਇੱਕ ਪਰਚਾ ਦਰਜ ਕੀਤਾ ਆਖੇ 14 ਸਾਲ 2014 'ਚ 10 ਸਾਲ ਪਹਿਲਾਂ 11 ਸਾਲ ਉਨੇ ਹਵਾ ਵਿੱਚ ਇੱਕ ਪੁਲਿਸ ਫਾਇਰਿੰਗ ਦੀ ਵੀਡੀਓ ਸ਼ੇਅਰ ਕੀਤੀ ਸੋਸ਼ਲ ਮੀਡੀਆ ਤੇ ਅਕੱਲ ਪਰਸੋਂ ਦੀ ਇਹਨਾਂ ਦੇ ਐਮ.ਐਲ.ਏ ਦੀ ਇੱਕ ਨੰਗੀ ਵੀਡੀਓ ਆ ਰਹੀ ਆ ਗੋਲੀਆਂ ਚਲਾ ਰਿਆ ਉਹਦੇ ਖਿਲਾਫ ਤਾਂ ਕੁਝ ਵੀ ਨਹੀਂ ਹੋਵੇਗਾ ਮੇਰੇ ਹਲਕੇ ਦੇ ਵਿੱਚ ਕਦੀ ਕਿਸੇ ਵਕਫ ਬੋਰਡ ਦੀ ਜ਼ਮੀਨ ਦਾ ਪਰਚਾ ਦਰਜ ਕਰਦਾ ਇੱਕ ਸਾਡੇ ਬਾਬਾ ਹਰਜੀਤ ਗਿਰੀ ਨੇ ਇੱਕ ਨਿਹਾਇਤ شریف ਆਦਮੀ ਗੁਰੂ 'ਚ ਵਿਸ਼ਵਾਸ ਰੱਖਣ ਵਾਲਾ ਧਾਰਮਿਕ ਬੰਦਾ ਉਹਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਰੱਖਿਆ ਡੇਰੇ ਤੇ ਉਹਦੇ ਤੇ 295ਏ ਦਾ ਧਾਰਮਿਕ ਜਜ਼ਬਾਤਾਂ ਨੂੰ 扑ਕਾਉਣ ਦਾ ਇੱਕ ਪਰਚਾ ਦਰਜ ਕਰਤਾ ਕੁਲਬੀਰ ਸਿੰਘ ਨੰਬਰ ਦਾ ਪਿੰਡ ਪੰਡੋਰੀ ਅਖੇ ਜੀ ਵਕਫ ਬੋਰਡ ਦੀ ਜ਼ਮੀਨ ਨੂੰ ਇਦੇ ਪਿਓ ਨੇ 1993 ਵਿੱਚ 30 ਮਰਲੇ ਵਕਫ ਬੋਰਡ ਦੀ ਜ਼ਮੀਨ ਵੇਚੀ ਹੋਈ ਆ ਬਕਾਇਦਾ ਰਜਿਸਟਰੀ ਕਾਈਓ ਮੇਰੇ ਕੋਲ ਡਾਕੂਮੈਂਟਸ ਨੇ ਉਰ ਤੋਂ ਇਲਾਵਾ ਜਿਹੜੀ ਇਹ ਇੰਟਰਲੌਕ ਟਾਈਲਾਂ ਦੀ ਬਿਨਾ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਪਰਮਿਸ਼ਨ ਤੋਂ ਫੈਕਟਰੀ ਚਲਾ ਰਿਆ ਕਿਸੇ ਫੋਰੈਸਟ ਡਿਪਾਰਟਮੈਂਟ ਦੀ ਐਨਓਸੀ ਨਹੀਂ ਕਿਸੇ ਪੀਡਬਲੂ ਦੀ ਐਨਓਸੀ ਨਹੀਂ ਟਰੱਕਾਂ ਦੇ ਵਿੱਚ ਧੋਟ ਭਾਈ ਵਿੱਚ ਵੱਡੇ ਪੱਧਰ ਤੇ ਚਿੰਦੀ ਚੋਰਾ ਵਾਂਗੂ ਚਿੰਦੀ ਚੋਰਾ ਵਾਂਗੂ ਅਨਾਜ ਚੋਰੀ ਕਰ ਰਿਆ ਆੜਤੀਆਂ ਦੇ ਪੈਸੇ ਨਹੀਂ ਦੇ ਰਿਆ ਨੰਬਰਦਾਰੀਆਂ ਚ ਪੈਸੇ ਲੈ ਰਿਆ ਪਰ ਇਹ ਕੰਨਾ ਹੁਣ ਕਿਉਂਕਿ ਰਾਜ ਆ ਇਹਨਾਂ ਦਾ ਇਹਨਾਂ ਨੂੰ ਕਿਸੇ ਨੇ ਪੁੱਛ ਸਿਰਫ ਵਿਰੋਧੀਆਂ ਤੇ ਤੰਜ਼ ਕੱਸੇ ਜਾ ਰਹੇ ਅੱਛਾ ਰੋੜਾ ਕਿਉਂ ਮੇਰੇ ਨਾਲ ਇਹਨਾਂ ਲੇਟਸਟ ਇਹਨਾਂ ਦਾ ਇਹਨਾਂ ਨੂੰ ਜ਼ਿਆਦਾ ਕੀ ਕਹਿੰਦੇ ਸੇਕ ਲੱਗਿਆ ਉਹ ਸੀਗਾ ਜਦੋਂ ਮੈਂ ਟਾਇota ਹਾਈਲੈਕਸ ਦਾ ਕੇਸ ਚੱਕਿਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 144 ਟਾਇota ਹਾਈਲੈਕਸ ਗੱਡੀਆਂ ਖਰੀਦੀਆਂ ਗਈਆਂ ਪੰਜਾਬ ਸੜਕ ਸੁਰੱਖਿਆ ਫੋਸਟਲੀ ਪਹਿਲੀ ਗੱਲ ਤਾਂ 37 ਲੱਖ ਦੀ ਗੱਡੀ ਲੈਣ ਦੀ ਕੀ ਤੁਕ ਬਣਦੀ ਜੀ ਤੁਸੀਂ ਕੋਈ ਨਾਰਮਲ ਟਾਟਾ ਦੀ 8-10 ਲੱਖ ਦੀ ਗੱਡੀ ਲਿਆ ਕੇ ਸੜਕ ਤੇ ਖੜੀ ਕਰ ਸਕਦੇ ਹੋ 37 ਲੱਖ ਦੀ ਗੱਡੀ ਲਈ ਜ਼ੀਰੋ ਕਮਿਸ਼ਨ ਲਿਆ ਟਾਇota ਕੰਪਨੀ ਤੋਂ ਜਦਕਿ ਮੈਂ ਜਾਂ ਤੁਸੀਂ ਬਿੱਲ ਲੈਨੇ ਹੋ ਜਾ ਕੇ ਅੱਜ ਵੀ ਲੈ ਸਕਦੇ ਤੁਸੀਂ ਤਾਨੂੰ 10 ਲੱਖ ਰੁਪਇਆ ਵਿਦਾਊਟ ਆਸਕਿੰਗ ਕਮਿਸ਼ਨ ਦਿੱਤਾ ਜਾ ਰਿਹਾ ਹੁਣ ਤੁਸੀਂ ਲਾ ਲਓ ਅਗਰ 144 ਗੱਡੀਆਂ ਨੂੰ 15 ਲੱਖ ਰੁਪਇਆ ਕਮਿਸ਼ਨ ਮਿਲ ਸਕਦਾ ਸਰਕਾਰ ਨੂੰ 21 ਕਰੋੜ ਰੁਪਇਆ ਕਿਹਨੇ ਖਾਦਾ ਵਾ ਮੁੱਖ ਮੰਤਰੀ ਦੇ ਦਫਤਰ ਵਿੱਚ ਕਿਉਂਕਿ ਇਹਦੀ ਬਿਲਿੰਗ ਡੀਜੀਪੀ ਪੰਜਾਬ ਪੁਲਿਸ ਦੇ ਨਾਮ ਤੇ ਆ ਮੇਰੇ ਕੋਲ ਸਾਰੇ ਦਸਤਾਵੇਜ਼ ਨੇ ਔਰ ਹੋਮ ਮਿਨਿਸਟਰ ਕੌਣ ਹੈ ਭਗਵੰਤ ਮਾਨ ਹੈ ਅੱਛਾ ਉਹ ਉਹਦੇ ਬਾਰੇ ਤੇ ਕੋਈ ਜਾਂਚ ਨਹੀਂ ਹੋਣੀ ਕਦੀ ਕਿਸੇ ਵਿਜੀਲੈਂਸ ਬਿਊਰੋ ਦੀ ਕੋਈ ਹਿੰਮਤ ਹੈ ਕਿ ਚੀਫ ਮਿਨਿਸਟਰ ਦੇ ਖਿਲਾਫ ਡੀਜੀਪੀ ਦੇ ਖਿਲਾਫ ਕੋਈ ਜਾਂਚ ਕੀਤੀ ਜਾ ਸਕੇ ਇੱਥੋਂ ਇਹਨਾਂ ਨੂੰ ਪ੍ਰੋਬਲਮ ਆਉਂਦੀ ਆ ਇੱਥੋਂ ਇਹ ਭਗਵੰਤ ਮਾਨ ਦੇ ਖਿਲਾਫ ਬੋਲਦਾ ਕਿਉਂ ਇਹ ਬੰਦਾ ਡੀਜੀਪੀ ਦੇ ਖਿਲਾਫ ਬੋਲਦਾ ਕਿਉਂ ਇਹ ਬੰਦਾ ਪੰਜਾਬ ਸਰਕਾਰ ਦੇ ਉੱਪਰਲੇ ਪਾਵਰਫੁੱਲ ਲੋਕਾਂ ਦੇ ਖਿਲਾਫ ਬੋਲਦਾ ਤਾਂ ਮੈਂ ਥੋੜਾ ਜਿਹਾ ਜ਼ਿਕਰ ਕੀਤਾ ਸੀ ਕਿ ਕਿ ਆਪੋਜੀਸ਼ਨ ਮੇਨਸਟ੍ਰੀਮ ਜਿਹੜੀ ਆ ਸਾਰੀਆਂ ਪਾਰਟੀਆਂ ਦੀ ਉਹ ਇੱਥੇ ਖਮੋਸ਼ ਕਿਉਂ ਨੇ ਇਹਦਾ ਲੋਕਾਂ ਨੂੰ ਤਾਂ ਪਤਾ ਲੱਗਣਾ ਚਾਹੀਦਾ ਨੇ ਕਿ ਕੀ ਇਹਨਾਂ ਦੀ ਕੋਈ ਮਾੜੀ-ਮੋਟੀ ਕੋਈ ਸੈਟਿੰਗ ਆ ਜਾਂ ਡਰਦੇ ਨੇ ਔਰ ਅਗਲੀ ਗੱਲ ਕੇਜਰੀਵਾਲ ਸਸੋਡਿਆ ਭਗਵੰਤ ਮਾਨ ਟਵਿੱਟਰ ਦੇ ਉੱਤੇ ਬੈਠੇ ਨੇ ਛੱਡ ਕੇ ਛੋਟੀ-ਛੋਟੀ ਗੱਲ ਤੇ ਟਵੀਟ ਇੱਕ-ਇੱਕ ਮਿੰਟ ਬਾਅਦ ਲਾਈਵ ਦੋ-ਦੋ ਮਿੰਟ ਟੰਚਾਂ ਟਿਚਰਾ ਐਰਾ ਗੈਰਾ ਨਥਾ ਖੈਰਾ ਫਲਾਨਾ ਤੇ ਭਾਈ ਤੁਸੀਂ ਚੁੱਪ ਕਿਉਂ ਹੋਣ ਜਿਹੜਾ ਸੀਬੀਆਈ ਨੇ ਤੁਹਾਡੇ ਇੱਕ ਡੀਆਈਜੀ ਨੂੰ ਫੜਿਆ ਵਾ ਕਿਉਂ ਚੁੱਪੋਂ ਤੁਸੀਂ ਸਾਰੇ ਜਾਣੇ ਇਹਦਾ ਮਤਲਬ ਤੁਸੀਂ ਕਬੂਲ ਲਿਆ ਵਾ ਕਿ ਨਹੀਂ ਤਾਂ ਮੰਡਾ ਮਾੜਾ ਮੋਟਾ ਸਰਕਾਰ ਦੀ ਡਿਫੈਂਸ ਹੀ ਪੇਸ਼ ਕਰਦਾ ਕਿ ਸੀਬੀਆਈ ਨੇ ਕੁਝ ਜ਼ਿਆਦਤੀ ਕੀਤੀ ਹੈ ਇਹ ਡੀ ਨੇ ਜ਼ਿਆਦਤੀ ਕੀ ਹੈ ਅੱਜ ਤਾਂ ਹੋ ਵੀ ਨਹੀਂ ਤੁਸੀਂ ਬੋਲੇ 댓 ਮੀਨਸ ਤੁਸੀਂ ਇਸ ਨੂੰ ਕੰਫੈਸ ਕੀਤਾ ਵਾ ਇਹ ਕਬੂਲਿਆ ਵਾ ਕਿ ਹਾਂ ਸਾਡੀ ਅਫਸਰਸ਼ਾਹੀ ਪੂਰੀ ਕਰਾਪਟ ਹੈ ਪੰਜਾਬ ਦਾ ਸਾਰਾ ਨਿਜ਼ਾਮ ਕਰਾਪਟ ਹੈ ਔਰ ਇਹ ਸਾਰੇ ਪੈਸੇ ਦੇ ਭਾਈਵਾਲ ਆਮ ਆਦਮੀ ਪਾਰਟੀ ਦੀ ਕੰਪਲੀਟ ਲੀਡਰਸ਼ਿਪ ਆ ਇਹ ਐਸਾ ਭ੍ਰਿਸ਼ਟਾਚਾਰ ਦੇ ਜਿਹੜਾ ਵੱਡਾ ਇੱਕ ਖੁਲਾਸਾ ਹੋਇਆ ਇਹ ਉਹਦੇ ਮਤਲਬ ਇਹ ਕੱਡੇ ਜਾ ਰਹੇ ਨੇ ਅੱਜ ਪੰਜਾਬ ਦੇ ਅੱਛਾ ਮੀਡੀਆ ਬਾਰੇ ਸੁਣ ਲਓ ਜੀ ਛੋਟੀ ਛੋਟੀ ਗੱਲ ਤੇ ਹਰਪਾਲ ਚੀਮੇ ਦੇ ਮੋਰੇ ਮਾਈਕ ਕਦੀ ਕਿਸੇ ਆ ਈਟੀਓ ਦੇ ਮੋਰੇ ਮਾਈਕ ਜੀ ਕਦੀ ਕਿਸੇ ਮੋਰੇ ਜਿਹੜੀਆਂ ਗੱਲਾਂ ਉਹਨਾਂ ਨੇ ਸिखਾਈਆਂ ਹੁੰਦੀਆਂ ਸਿਰਫ ਉਹ ਪੁੱਛੀ ਕਿਸੇ ਨੇ ਪੁੱਛਿਆ ਇਹਨਾਂ ਨੂੰ ਕਿ ਡੀਆਈਜੀ ਭੁੱਲਰ ਦੀ ਏਡੀ ਵੱਡੀ ਖੁਲਾਸਾ ਹੋਇਆ ਏਡੇ ਵੱਡੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਨੇ ਉਦੇ ਕੋਲ 7.5 ਕਰੋੜ ਰੁਪਏ ਕੈਸ਼ ਲੱਭਾ 2.5 ਕਿਲੋ ਸੋਨਾ ਲੱਭਾ 50 ਪ੍ਰਾਪਰਟੀਆਂ ਲੱਭੀਆਂ ਪੰਜਾਬ ਸਰਕਾਰ ਦਾ ਕੀ ਕਹਿਣਾ ਵਾ ਨਾ ਡੀਜੀਪੀ ਨੇ ਕੋਈ ਸਟੇਟਮੈਂਟ ਦਿੱਤੀ ਅਜ ਤੱਕ ਨਾ ਭਗਵੰਤ ਮਾਨ ਨੇ ਕੋਈ ਸਟੇਟਮੈਂਟ ਦਿੱਤੀ ਅਜ ਤੱਕ ਨਾ ਅਰਵਿੰਦ ਕੇਜਰੀਵਾਲ ਨੇ ਕੋਈ ਸਟੇਟਮੈਂਟ ਦਿੱਤੀ ਅਜ ਤੱਕ ਨਾ ਮਨੀਸ਼ ਸਸੋਡਿਆ ਜਿਹੜਾ ਪੰਜਾਬ ਦਾ ਇੰਚਾਰਜ ਆ ਅੱਜ ਤੱਕ ਉਹਨੇ ਕੋਈ ਸਟੇਟਮੈਂਟ ਨਹੀਂ ਦਿੱਤੀ ਮੈਂ ਜਾਣ ਕੇ ਲਗਭਗ ਡੇਢ ਦਿਨ ਇੰਤਜ਼ਾਰ ਕਰਨ ਤੋਂ ਬਾਅਦ ਅੱਜ ਮੈਂ ਲਾਈਵ ਕੀਤਾ ਇਸ ਕਰਕੇ ਮੇਰੇ ਵੀਰੋ ਜੇ ਤਾਂ ਆਪਣੇ ਸੂਬੇ ਨੂੰ ਬਚਾਉਣਾ ਵਾ ਤੇ ਫਿਰ ਇਹਨਾਂ ਦੀ ਅਸਲੀਅਤ ਸਮਝ ਲੋ ਅਚਿਤਾਨਾ ਐਨਐਸਏ ਲਾਉਂਦੇ ਨੇ ਐਂਟੀ ਸਿੱਖ ਨੇ ਕਿਸਾਨਾਂ ਨੂੰ ਕੁੱਟਦੇ ਨੇ ਉੱਥੇ ਬਲਡੋਜ਼ਰ ਚਲਾਉਂਦੇ ਨੇ ਜੀਸੀਬੀ ਮਸ਼ੀਨਾਂ ਨਾਲ ਉਹਨਾਂ ਦੇ ਮੋਰਚਾ ਟੋਹਂਦੇ ਨੇ ਟਰਾਲੀਆਂ ਚੋਰੀ ਕਰ ਲੈਂਦੇ ਨੇ ਐਂਟੀ ਫਾਰਮਰ ਨੇ ਜਿਹੜੋ ਪੰਜਾਬ ਦੇ ਵਿੱਚ ਲੁੱਟਕਸੁੱਟ ਕਰਦੇ ਨੇ ਝੂਠੇ ਪਰਚੇ ਦਰਜ ਕਰਦੇ ਨੇ ਜਾਂ ਪੰਜਾਬ ਦੇ ਆਮ ਆਵਾਮ ਨੂੰ ਡਰਾਉਂਦੇ ਨੇ ਇਹਦਾ ਮਤਲਬ ਐਂਟੀ ਪੰਜਾਬ ਨੇ ਇਹ ਜਿਹੜਾ ਆਕਾਸ਼ ਪੱਤਾ ਇਹ ਪੰਜਾਬ ਪੁਲਿਸ ਕੋ ਵੀ ਆ ਸਕਦਾ ਸ਼ਿਕਾਇਤ ਕਰਨ ਲਈ ਇਹ ਵਿਜੀਲੈਂਸ ਬਿਊਰੋ ਨੂੰ ਵੀ ਜਾ ਕੇ ਅਪਰੋਚ ਕਰ ਸਕਦਾ ਸੀਗਾ ਇਹਦੇ ਲਾਗੇ ਇਹਨਾਂ ਦੇ ਐਮ.ਐਲ.ਏ ਵਗੈਰਾ ਫਿਰਦੇ ਨੇ ਆਮ ਆਦਮੀ ਉਹ ਨਹੀਂ ਗਿਆ ਕਿਉਂਕਿ ਉਹਨੂੰ ਪਤਾ ਸੀਗਾ ਕਿ ਅਗਰ ਇਹਨਾਂ ਨੂੰ ਦਿੱਤਾ ਸੀ ਮਸਲਾ ਇਹਨਾਂ ਨੇ ਉਲਟਾ ਪਰਚਾ ਮੇਰੇ ਤੇ ਕਰ ਦੇਣਾ ਦਰਜ ਤਾਂ ਕਰਕੇ ਉਸਨੇ ਸੀ.ਬੀ.ਆਈ ਨੂੰ ਅਪਰੋਚ ਕੀਤਾ ਮੇਰੀ ਹੁਣ ਅਪੀਲ ਆ ਕਿ ਇਹਦੀ ਇੱਕ ਫੁੱਲ ਫਲੈਜਿਟ ਸੀ.ਬੀ.ਆਈ ਦੀ ਫੁੱਲ ਫਲੈਜਿਟ ਇਨ ਡੈਪਥ ਇਨਕੁਆਇਰੀ ਹੋਣੀ ਚਾਹੀਦੀ ਆ ਬਲਕਿ ਤਾਂ ਆਨਰੇਬਲ ਹਾਈ ਕੋਰਟ ਦੇ ਚੀਫ ਜਸਟਿਸ ਨੂੰ ਸੂ ਮੋਟੋ ਲੈਣਾ ਚਾਹੀਦਾ ਇਹ ਮਾਮਲਾ ਕਿ ਐਡੇ ਵੱਡੇ ਪੱਧਰ ਤੇ ਕ੍ਰਿਸ਼ਟਾਚਾਰ ਹੋਵੇ ਤੇ ਪੰਜਾਬ ਦਾ ਪੁਲਿਸ ਅਮਲਾ ਤੇ ਪੰਜਾਬ ਦੀ ਸਰਕਾਰ ਚੁੱਪ ਬੈਠੀ ਹੋਵੇ ਇਹਦਾ ਸੂਵੋ ਮੋਟੋ ਕੌਗਨੀਸ਼ੈਂਸ ਲੈ ਕੇ ਇੱਕ ਟਾਈਮ ਬਾਉਂਡ ਹਾਈ ਕੋਰਟ ਦੇ ਜੱਜਸ ਦੀ ਇਨਕੁਆਇਰੀ ਹੋਣੀ ਚਾਹੀਦੀ ਆ ਕਿ ਕੀ ਤੁਹਾਡਾ ਲੱਗਦਾ ਕਿ ਇੱਕ ਡੀਆਈਜੀ ਇੱਕ ਮੇਰੇ ਹਿਸਾਬ ਦੇ ਨਾਲ ਵੱਡੀ ਕੜੀ ਦੇ ਵਿੱਚ ਛੋਟਾ ਜਿਹਾ ਅਫਸਰ ਆ ਕਿ ਇੱਕ ਡੀਆਈਜੀ 50 ਪ੍ਰੋਪਰਟੀਆਂ ਬਣਾ ਸਕਦਾ ਵਾ 7.7 ਕਰੋੜ ਕਰੋੜ ਰੁਪਏ ਕੈਸ਼ ਘਰ ਰੱਖ ਸਕਦਾ ਵਾ 2.5 ਕਿਲੋ ਸੋਨਾ ਬਣਾ ਕੇ ਘਰ ਵਿੱਚ ਰੱਖ ਸਕਦਾ ਵਾ ਕਿਉਂਕਿ ਇਹਨਾਂ ਦੀ ਸਾਰਿਆਂ ਦੀ ਮਿਲੀਭੁਗਤ ਨੂੰ ਕੋਈ ਖਤਰਾ ਹੀ ਨਹੀਂ ਸੀਗਾ ਇਹਦੀ ਜਾਂਚ ਉੱਪਰ ਤੱਕ ਹੋਣੀ ਚਾਹੀਦੀ ਆ ਕਿਉਂਕਿ ਜਦੋਂ ਉੱਪਰ ਤੱਕ ਜਾਵੇਗੀ ਜਾਂਚ ਇਹ ਸਾਰੇ ਫੜੇ ਜਾਣਗੇ ਇਹ ਸਾਰੇ ਫੜੇ ਜਾਣਗੇ ਇਹ ਗੱਲ ਗੈਰੰਟੀਡ ਹੈ ਹੁਣ ਸਵਾਲ ਇਹ ਆ ਕਿ ਅਗਰ ਆਪੋਜੀਸ਼ਨ ਅੱਜ ਚੁੱਪ ਬੈਠੀ ਆ ਕੱਲ ਤੁਸੀਂ ਸਰਕਾਰ ਬਦਲ ਵੀ ਦਿਓਗੇ ਇਹਨਾਂ ਨੂੰ ਕੋਈ ਅਕਾਉਂਟੇਬਲ ਹੋਲਡ ਕਰੇਗਾ ਕੋਈ ਜਾ ਕੇ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਵੱਡੀਆਂ ਮੱਛੀਆਂ ਨੇ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਕਰ ਰਹੀਆਂ ਪੋਲਿਟੀਕਲ ਬਿਊਰੋਕਰੇਟਸ ਐਂਡ ਪੁਲਿਸ ਆਫਸਰਸ ਮਾਈਂਡ ਯੂ ਮੈਂ ਕਹਿ ਰਿਹਾ ਸਾਰੇ ਕਰਪਟ ਨਹੀਂ ਵਿੱਚ ਚੰਗੇ ਬੰਦੇ ਵੀ ਹਨ ਲੇਕਿਨ ਚੰਗਿਆਂ ਨੂੰ ਤਾਂ ਕਿਤੇ ਲਾਇਆ ਨਹੀਂ ਜਾਂਦਾ ਸਾਡੇ ਇੱਕ ਹੋਮ ਸੈਕਟੀ ਨੇ ਇਹਨਾਂ ਦੀ ਗੱਲ ਮੰਨਣ ਤੋਂ ਮਨਾ ਕਰ ਦਿੱਤੀ ਗੁਰਕੀਰਤ ਪਾਲ ਸਿੰਘ ਆ ਬਹੁਤ ਓਨੈਸਟ ਅੱਛਾ ਆਫਸਰ ਆ ਇੱਕ ਦਿਨ ਚ ਉਹਨੂੰ ਹੋਮ ਸੈਕਟਰੀ ਦੇ ਅਹੁਦੇ ਤੋਂ ਲਾੜ ਕੇ ਪਰੇ ਮਾਰਿਆ 8 ਮਹੀਨੇ ਹੋ ਗਏ ਨੇ ਗੁਰਕੀਰਤ ਪਾਲ ਸਿੰਘ ਸੀਨ ਮੋਸਟ ਆਇਸ ਆਫਸਰ ਹੈਜ਼ ਬੀਨ ਲੇਫਟ ਵਿਦਾਊਟ ਪੋਸਟਿੰਗ ਕੋਈ ਪੋਸਟਿੰਗ ਨਹੀਂ ਉਹਦੇ ਕੋਲ ਸਿਰਫ ਉਹਨੂੰ ਘਰ ਵਿੱਚ ਬਿਠਾਇਆ ਛੋਟਾ ਮੋਟਾ ਇੱਕ ਕਮਰਾ ਦਿੱਤਾ ਕਿ ਤੂੰ ਆਪਣਾ ਕਿਉਂਕਿ ਉਹਨੇ ਇਹਨਾਂ ਦੇ ਅੱਖੇ ਨਹੀਂ ਲੱਗਣਾ ਹਰਪ੍ਰੀਤ ਸਿੰਘ ਸਿੱਧੂ ਡੀਜੀਪੀ ਰਿਵਰਟ ਹੋਏ ਨੇ ਪੰਜਾਬ ਦੇ ਨੂੰ ਆਲਮੋਸਟ 15 ਦਿਨ ਤੋਂ ਉੱਤੇ ਹੋ ਗਏ ਨੇ ਉਹਨੂੰ ਕੋਈ ਪੋਸਟਿੰਗ ਨਹੀਂ ਦਿੱਤੀ ਗਈ ਨਾ ਦੇਣਗੇ ਕਿਉਂਕਿ ਹਰਪ੍ਰੀਤ ਸਿੰਘ ਸਿੱਧੂ ਇਹਨਾਂ ਦੇ ਅੱਖੇ ਨਹੀਂ ਲੱਗੇਗਾ ਲੱਭਦੇ ਨੇ ਅਪਲਾਈਬਲ ਆਫਸਰਜ਼ ਦੋ ਕੇ ਤਿੰਨ ਡਾਇਰੈਕਟਰ ਬਦਲੇ ਜਿਹੜੇ ਨਹੀਂ ਮੰਨਦੇ ਸੀਗੇ ਕਿ ਅਸੀਂ ਗਲਤ ਕੰਮ ਨਹੀਂ ਕਰਦਾ ਉਹਨਾਂ ਨੂੰ ਬਦਲ ਕੇ ਉਹਨਾਂ ਤੇ ਉਲਟਾ ਸਸਪੈਂਡ ਕਰਤਾ ਔਰ ਦੋ ਐਸਐਸਪੀ ਨਾਲ ਸਸਪੈਂਡ ਕੀਤੇ ਫਿਰ ਉਹਨਾਂ ਨੂੰ ਦੋ ਬਹਾਲ ਕੀਤਾ ਜਦੋਂ ਉਹਨਾਂ ਨੇ ਕਿਹਾ ਹਾਂਜੀ ਜਨਾਬ ਜੋ ਤੁਸੀਂ ਕਹੋਗੇ ਅਸੀਂ ਕਰ ਦਾਂਗੇ ਆ ਪੰਜਾਬ ਦੇ ਵਿੱਚ ਬੁਰਸ਼ਾ ਕਰਦੀ ਗੁੰਡਾ ਕਰਦੀ ਰਿਸ਼ਤਾਚਾਰ ਦਾ ਨੰਗਾ ਨਾਚ ਮੇਰੇ ਵੀਰ ਹੋ ਰਿਹਾ ਮੇਰਾ ਫਰਜ਼ ਹੈ ਤੁਹਾਨੂੰ ਜਗਾਉਣਾ ਮੈਂ ਜੋ ਜੋ ਕੁਝ ਕਰ ਰਿਹਾ ਕਿਉਂਕਿ ਸੱਚ ਬੋਲਣ ਦੀ ਕੀਮਤ ਅਦਾ ਕਰਨੀ ਪਹਿਲਾਂ ਵੀ ਕੀਤੀ ਆ ਦੋ ਵਾਰ ਮੈਨੂੰ ਫੜ ਕੇ ਇੱਕ ਇੱਕ ਵਾਰ 4-5 ਮਹੀਨੇ ਪਟਿਆਲੇ ਜੇਲ੍ਹ ਚ ਰੱਖਿਆ ਗਿਆ ਇੱਕ ਵਾਰ 5 ਮਹੀਨੇ ਨਾਬਾ ਜੇਲ੍ਹ ਵਿੱਚ ਰੱਖਿਆ ਗਿਆ ਡਸਨਟ ਮੈਟਰ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਜੇਲਾ ਬੰਦਿਆਂ ਲਈ ਬਣਿਆ ਮੈਂ ਉਸ ਗੱਲ ਵਾਸਤੇ ਤਿਆਰ ਹਾਈ ਮੈਂ ਤੁਹਾਡੇ ਦਰਮਿਆਨ ਆਣ ਕੇ ਅੱਜ ਲਾਈਵ ਕਰ ਰਿਹਾ ਹਾਂ ਮੈਂ ਆਪਣੇ ਨਤੀਜੇ ਪੁੱਗਤੂਗਾ ਪਰ ਮੈਨੂੰ ਆਪਣਾ ਸੂਬਾ ਪਿਆਰਾ ਮੈਨੂੰ ਆਪਣੇ ਲੋਕ ਪਿਆਰੇ ਆ ਤਾਂ ਕਰਕੇ ਇਹ ਸਾਰਾ ਮਸੌਦਾ ਭ੍ਰਿਸ਼ਟਾਚਾਰ ਦਾ ਇੱਕ ਮਿਲੀ ਭੁਗਤ ਦਾ ਕੱਟੜ ਇਮਾਨਦਾਰਾਂ ਦੀ ਅਟਰ ਫੇਲਿਅਰ ਦਾ ਕੰਪਲੀਟ ਕੋਲਾਪਸ ਦਾ ਜਿਹੜਾ ਕੇਸਰੀਵਾਲ ਤੇ ਭਗਵੰਤ ਮਾਨ ਖੁਦ ਨੂੰ ਕਹਿ ਜਾਂਦੇ ਆ ਕਿ ਹਮ ਤੋ ਬਹੁਤ ਕੱਟੜ ਇਮਾਨਦਾਰ ਆਂ لیکن اج ਡੀਆਈਜੀ ਭੁੱਲਰ ਦੀ ਅਰੈਸਟ ਤੇ ਸੀਬੀਆਈ ਦੇ ਖਿਲਾਫ ਇੱਕ ਸ਼ਬਦ ਵੀ ਨਹੀਂ ਚਲੋ ਸੀਬੀਆਈ ਦੇ ਖਿਲਾਫ ਹੀ ਬੋਲ ਦਿੰਦੇ ਕਿ ਭਾਜਪਾ ਨੇ ਭੇਜੀ ਜੀ ਗਲਤ ਕਰਤਾ ਸਾਡਾ ਅਫਸਰ ਜਾਣ ਬੁੱਝ ਕੇ ਫੜ ਲਿਆ ਇਹਨਾਂ ਨੂੰ ਪਤਾ ਕਿ ਗਲਤ ਨਹੀਂ ਫੜਿਆ ਗਿਆ ਇਹਨਾਂ ਨੂੰ ਪਤਾ ਕਿ ਸਭ ਕੁਝ ਆ ਗਿਆ ਸਾਹਮਣਾ ਪਬਲਿਕ ਡੋਮੇਨ ਸਭ ਕੁਝ ਇਹਨਾਂ ਦੇ ਕੱਪੜੇ ਨੰਗੇ ਹੋ ਗਏ ਨੇ ਇਸ ਕਰਕੇ ਮੇਰਾ ਇਹ ਫਰਜ਼ ਹੈਗਾ ਤੁਹਾਨੂੰ ਜਗਾਉਣਾ ਅਗਰ ਗੱਲਾਂ ਠੀਕ ਲੱਗਿਆ ਨੇ ਤਾਂ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਇਹਨੂੰ ਵਾਇਰਲ ਕਰੋ ਅੱਛੇ ਤਰੀਕੇ ਨਾਲ ਤਾਂ ਕਿ ਦੇਸ਼ ਦੇ ਹਾਕਮਾਂ ਤੱਕ ਪਹੁੰਚੇ ਸੀਬੀਆਈ ਦੇ ਕਵਾਰਟਸ ਤੱਕ ਪਹੁੰਚੇ ਔਰ ਇਹ ਇਹ ਉੱਤੇ ਤਾਂ ਇਹਦੀ ਜਾਂਚ ਹੋਣੀ ਚਾਹੀਦੀ ਚਾਹੇ ਕੁੱਡਾ ਹੀ ਪਾਵਰਫੁੱਲ ਆਵੇ ਪੰਜਾਬ ਦੇ ਗਵਰਨਰ ਨੇ ਅੱਜ ਬਿਆਨ ਦਿੱਤਾ ਵਾ ਕਿ ਪੰਜਾਬ ਪੁਲਿਸ ਫੜ ਨਹੀਂ ਸਕੀ ਇਹਨੂੰ ਇੱਕ ਡੀਆਈਜੀ ਨੂੰ ਇਹਨਾਂ ਦੇ ਨੱਕ ਦੇ ਥੱਲੇ ਬੈਠਾ ਰੂਪੜ ਦੇ ਵਿੱਚ ਐਡੇ ਵੱਡੇ ਪੱਧਰ ਤੇ ਮੋਹਾਲੀ ਤੇ ਚੰਡੀਗੜ੍ਹ ਚ ਹੈਸ਼ ਹੋਵੇ ਤੇ ਉੱਥੇ ਕਰੋੜਾਂ ਪੇ ਰੱਖੇ ਹੋਣ ਸੋਨਾ ਰੱਖਿਆ ਹੋਵੇ ਤਾਂ ਫੜ ਨਹੀਂ ਸਕੇ ਇਸ ਲਈ ਮੇਰੇ ਵੀਰੋ ਆ ਮੇਰਾ ਮਸਲਾ ਸੀਗਾ ਮੈਂ ਵੈਸੇ ਵੱਡੇ ਪੁੱਲਰ ਸਾਹਿਬ ਦੀ ਇੱਜ਼ਤ ਕਰਦਾ ਵਾਂ ਸਰਦਾਰ ਮਾਲ ਸਿੰਘ ਪੁੱਲਰ ਇੱਕ ਅੱਛਾ ਸਪੋਰਟਸ ਇਨਫਰਾਸਟ੍ਰਕਚਰ ਬਿਲਡ ਕੀਤਾ ਬਤੌਰ ਪੀਐਪੀ ਚ ਉਹਨਾਂ ਨੇ ਉਹਨਾਂ ਨੇ ਬਹੁਤ ਸਾਰੇ ਖਿਡਾਰੀਆਂ ਨੂੰ ਵੀ ਪ੍ਰਮ ਪਰ ਜਦੋਂ ਗਲਤ ਹੈ ਤੇ ਗਲਤ ਹੈ ਅਗਰ ਉਹਦੇ ਬੇਟੇ ਨੇ ਕੁਝ ਗਲਤ ਕੰਮ ਕੀਤਾ ਤਾਂ ਇਟ ਮਸਟ ਬੀ ਹਾਈਲਾਈਟਡ ਔਰ ਮੈਂ ਆਪਣੇ ਆਪਨੇ ਆਪੋਜੀਸ਼ਨ ਦੇ ਸਾਰੇ ਕਲੀਗਜ਼ ਨੂੰ ਕਹਾਂਗਾ ਹੱਥ ਜੋੜ ਕੇ ਕਿ ਆਓ ਯਾਰ ਸਾਹਮਣੇ ਸਾਰੇ ਇਸ ਮਸਲੇ ਨੂੰ ਦੱਬ ਕੇ ਉਠਾਓ ਇਹਨੂੰ ਤਰਨਤਾਰਨ ਵਿੱਚ ਇੱਕ ਇਲੈਕਸ਼ਨ ਇਸ਼ੂ ਬਣਾਓ ਤਾਂ ਕਿ ਪੰਜਾਬ ਦੇ ਤੇ ਤਰਨਤਾਰਨ ਦੇ ਲੋਕਾਂ ਨੂੰ ਇਹਨਾਂ ਦੀ ਅਸਲੀਅਤ ਜਿਹੜੀ